ਬਰਕਰਾਰ ਰਹੀ ਹੈ ਹੁਣ ਤੱਕ ਲਗਾਤਾਰ 8-9 라ਉਂਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਹੀ ਉੱਥੇ ਹੀ ਹੈ ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧਿਆ ਲੱਗਦਾ 2022 ਵਾਲਾ ਰਿਕਾਰਡ ਤੋੜੂਗਾ 2022 ਵਾਲਾ ਤਾਂ ਮੇਰੇ ਮਨ ਨੇ ਤੋੜ ਦੇਣਾ ਜਿਹੜੀ ਹੋਰਾਂ ਦਾ ਰਿਕਾਰਡ ਮੰਮੀ ਮੇਰੀ ਜਿਆਦਾ ਤਗੜੀ ਰੰਦਾ ਉਸ ਨੂੰ ਲੀਡ ਬਣਦੀ ਜਿਆਦਾ ਜ਼ੋਰ ਦੇ ਕੇ ਗੱਲ ਕਰਦੇ ਪਏ ਸੀ ਕਿ ਸਰਕਾਰ ਦਾ ਧੱਕਾ ਦੇ ਗਾ ਲੀਡ ਲਗਾਤਾਰ ਲੀਡ ਹੋ ਰਹੀ ਹੈ ਦੇਖੋ ਜੀ ਧੱਕਾ ਜਿੰਨਾ ਮਰਜ਼ੀ ਕਰ ਲੈਣ ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਇਹੋ ਜਿਹੀ ਬਦਮਾਸ਼ੀ ਤੇ ਕਿਉਂਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਬਦਮਾਸ਼ਾਂ ਨੂੰ ਬਦਮਾਸ਼ਾਂ ਦੀਆਂ ਮਾਵਾਂ ਨੂੰ ਸਾਡੇ ਲੋਕਾਂ ਨੂੰ ਧੱਕੇ ਨਾਲ ਸਾਰੇ ਗੁਰੂ ਸਾਡੇ ਕੋਲ ਇੱਕ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ ਕਿਵੇਂ ਜਿੱਤੂ ਲੱਗ ਰਿਹਾ ਜਿੱਤਾ ਕੀ ਕੰਮ ਕਰ ਰਹੇ ਹੋ ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਏ ਸਲਕੇ ਦਾ ਗੁਰਦੀਪ ਸਿੰਘ ਦਾ ਅਕਤਰ ਮੁੱਛਾਂ ਨੂੰ ਵਟ ਦਿੰਦੇ ਸੀ ਕਿ ਜਦੋਂ ਪ੍ਰਚਾਰਤ ਜਾਂਦੇ ਸੀ ਕਿ ਇਸ ਦਿਨ ਵੋਟਾਂ ਦੇ ਦੋ ਬਾਅਦ ਵੀ ਹੋਇਆ ਉਦੋਂ ਵੀ ਮੁੱਛਾਂ ਦੇ ਵਟ ਦੇ ਕੇ ਕਹਿੰਦੇ ਸੀਗੇ ਕਿ ਇੱਧਰ ਕੋਈ ਨਹੀਂ ਖੜਦਾ ਉਹ ਮੈਂ ਸੁਣੀ ਸੀ ਉਹ ਕਹਿੰਦੇ ਜੱਟ ਦੇ ਪੱਲੇ ਮੁੱਛੀ ਹੈ ਉਹਨਾਂ ਨੂੰ ਕੋਈ ਹੁਣ ਪੱਲੇ ਮੁੱਛੀ ਨਹੀਂ ਬੁਗੜਦਾ ਮੁੱਛਾਂ ਤੇ ਅੱਜ ਵੀ ਸਵੇਰ ਮਾਰਨ ਦੀ ਪਾਗਲ ਉਹਦੀ ਅਸ਼ੁਰਲਟੀ ਪੈ ਗਈ ਲੱਗਦੀ ਹੈ ਬਦਮਾਸ਼ੀ ਉੱਠਨੀ ਬਦਮਾਸ਼ੀ ਮੇਰੀ ਵੀ ਗੱਲ ਸੁਣਾ ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਪਰ ਜਦੋਂ ਕਾਂਗਰਸੀਆਂ ਦਾ ਡੇਟਾ ਤਗੜਾ ਹੋਵੇ ਰੰਧਾਵਾ ਸਰ ਵਰਗਾ ਤੇ ਆਪੇ ਦਿਲ ਵੀ ਤਗੜਾ ਰੰਦਾ ਤੇ ਇਹੋ ਜਿਹੀ ਬਦਮਾਸ਼ੀ ਨੂੰ ਤੇ ਇੱਕ ਬੰਦਾ ਨਹੀਂ ਇਹਨਾਂ ਦਾ ਕਈ ਤੇ ਕਿਆ ਕਰੇ ਹੁਣ ਚੱਲ ਵੀ ਸ਼ੁਰੂ ਹੋ ਜੀ ਨਹੀਂ ਜੀ ਅਸੀਂ ਦੇਖੋ 2 ਵਜੇ ਤੱਕ ਪਤਾ ਲੱਗੂ ਸਰ ਇਹਦੇ ਕੋਈ 2 ਸੀਐਮ ਲੱਗਾ ਸਾਹਿਬ ਜੀ 2 ਸੀਐਮ ਵੀਐਮ ਵਾਲੇ ਤੇ ਪੰਜ ਮੰਤਰੀ ਮੇਰੀ ਮਾਂ ਨੂੰ ਹਰਾ ਨਹੀਂ ਲੱਗੇ ਪਰ ਹਰ ਨਹੀਂ ਇਹਨਾਂ ਦੇ ਨਾਲ ਗੁੰਡੇ ਵੀ जोडੋ ਜੀ ਜਿਨੇ ਸੀਐਮ ਨੇ ਉਹਨਾਂ ਦੇ ਨਾਲ ਗੁੰਡੇ ਵੀ ਆ ਉਹਨਾਂ ਦੇ ਨਾਲ ਬਲਾਤਕਾਰਯੋਗ ਆਦਮੀ ਹੈ ਜਿਨ੍ਹਾਂ ਨੂੰ ਜਿਹਦੇ ਵੱਲੋਂ ਇਹਨਾਂ ਨੇ ਵੋਟਾਂ ਪਾਈਆਂ ਨਾਲ ਇਹਨਾਂ ਦੇ ਜਿਹੜੇ ਸ਼ਰਾਬ ਦੀਆਂ ਪੇਟੀਆਂ ਇਹਨਾਂ ਦੇ ਸ਼ਰਾਬ ਦੇ ਟਰੱਕ ਹੈ ਸਾਰਾ ਕੁਝ ਸਾਰਾ ਜੋਰ ਲੱਗਿਆ ਇਹਨਾਂ ਨੂੰ ਲਾਸਟ ਐਵਰੀ ਵੀ ਆਪਾਂ ਭਾਈ ਦੀ ਜਿਹੜੀ ਰਿਜ਼ਲਟ ਸੀ ਉਦੋਂ 16ਵੇਂ ਰਾਊਂਡ ਤੱਕ ਵੇਟ ਕਰਦੇ ਨੇ ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ ਇੰਸ਼ੋਰੈਂਸਰ ਜਿਵੇਂ ਇਹ ਫੇਰਾ ਬਣਾਣ ਖਲਕਈ ਐਵੇਂ ਦਾ ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਹੈ ਬਾਈ ਇਲੈਕਸ਼ਨ ਹੈ ਤੇ ਇਹਨਾਂ ਨੂੰ ਪੂਰੀ ਟਾਕ ਇਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਣਾ ਲੇ ਤੇ ਕਾਂਗਰਸ ਗਿਆਨੇ ਕੀ ਲੱਗਦਾ ਰੰਧਾਵਾ ਸਾਹਿਬ ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਾ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ ਦੇਖੋ ਜੀ ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਹਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਤਲਾਉਂਦੇ ਸੰਤੋਖ ਸਿੰਘ ਰੰਧਾਵਾ ਦੇ ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁੰਨ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ ਜਦੋਂ ਇਲੈਕਸ਼ਨ ਆਉਂਦੀ ਅਸੀਂ ਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ ਕਿ ਬੜੇ ਕੰਮ ਉਹਨਾਂ ਦੇ ਮੋਹ ਲਿਖ ਕੇ ਲੈ ਕੇ ਜਾਣੇ ਹੁੰਦੇ ਨੇ ਇਸ ਰਿਪੋਰਟ ਕਾਰਡ ਨਾਲ ਲੈ ਕੇ ਜਾਣੇ ਹੁੰਦੇ ਆ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ 'ਤੇ ਵੋਟਾਂ ਕੋਈ ਇੰਨਾ ਕੋਈ ਤੇ ਕੁਛ ਨਹੀਂ ਸੀ ਕਰਦਾ ਇਹ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਕੋ ਸਾਥ ਰਿਹਾ ਮਹਿਲਾ ਤਾਂ ਸਭ ਤੋਂ ਵੱਧ ਰਿਹਾ ਹੋਊਗਾ ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਤੇ ਖੜੀ ਹੋਈ ਹੈ ਸਭ ਤੋਂ ਵੱਧ ਸਾਥ ਜਿਹੜਾ ਮੈਨੂੰ ਲੱਗਦਾ ਮਹਿਲਾ ਦਾ ਤੇ ਇਹ ਕੀ ਜਿਹੜੀ ਸਟ੍ਰੈਟਜੀ ਰਹੀਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ ਜਿਵੇਂ ਟੀਮ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ ਚੇਲਜ ਕੀਤਾ ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਊਗਾ ਕੁਝ ਮੇਰੀ ਗੱਲ ਸੁਣੋ ਅੱਡ-ਅੱਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ ਰੰਧਾਵਾ ਸਾਹਿਬ ਮਮਾ ਕੈਂਡੀਡੇਟ ਸੀ ਰੰਧਾਵਾ ਸਾਹਿਬ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ ਤੇ ਮੈਂ ਵੀ ਉਨਾ ਹੀ ਜ਼ੋਰ ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀ ਤੇ